ਮਲੇਰਕੋਟਲੇ ਜ਼ਿਲ੍ਹੇ ਕੋਲ ਉਹਦਾ ਪਿੰਡ ਮੰਡੀਆਂ। ਅੱਜ ਕੱਲ ਚੋਬਰ ਤੋਂ ਟੀਮਾਂ ਡਰਦੀਆਂ ਨੇ ਚੰਗੀਆਂ ਤੋਂ ਚੰਗੀਆਂ। ਵੱਡੇ ਵੱਡੇ ਜਾਫੀਆਂ ਤੋਂ ਜਿਹੜਾ ਹੱਥ ਨਹੀਂ ਧਰਾਉਂਦਾ, ਜੱਜ ਜੱਜ ਕਹਿੰਦੇ ਚੋਬਰ ਨੂੰ, ਕਬੱਡੀ ਓਪਨ ਦੇ ਵਿੱਚ ਜਾਂਦਾ ਸਿਰਾ ਕਰਾਉਂਦਾ। ਜੱਜ ਜੱਜ ਕਹਿੰਦੇ ਮੁੰਡੇ ਨੂੰ, ਕਬੱਡੀ ਓਪਨ ਦੇ ਵਿੱਚ ਜਾਂਦਾ ਸਿਰਾ ਕਰਾਉਂਦਾ।
ਚੱਲ।
ਬਾਹਰਲੀਆਂ ਕੰਟਰੀਆਂ ਵਿੱਚ ਵੀ ਤਗੜਾ ਖੇਡ ਕੇ ਆਇਆ ਤੇ ਸਿੱਖੀ ਵੀ ਉਹਨੇ ਸਾਂਭ ਕੇ ਰੱਖੀ ਆ। ਮੰਡੀਆਂ ਵਾਲੇ ਜੱਜ ਨਾਲ ਜਿਹਦੀ ਯਾਰੀ ਪੱਕੀ ਆ, ਉੱਡਣਾ ਸਿੱਖ ਆਖਦੇ ਉਹਨੂੰ, ਖੇਡਦੇ ਨੂੰ ਹੋ ਗਏ ਅਠਾਈ ਸਾਲ। ਗੁਰਮੀਤ ਮੰਡੀਆਂ ਵਾਲਾ ਵੀ ਕਹਿੰਦੇ ਕਬੱਡੀ ਵਿੱਚ ਕਰੀ ਜਾਂਦਾ ਏ ਕਮਾਲ। ਗੁਰਮੀਤ ਮੰਡੀਆਂ ਵਾਲਾ ਵੀ ਕਹਿੰਦੇ ਕਬੱਡੀ ਵਿੱਚ ਕਰੀ ਜਾਂਦਾ ਏ ਕਮਾਲ। ਐ ਦੁੱਗਾ ਵਾਲਾ ਖੁਸ਼ੀ ਤੇ ਮੱਲੀ ਵਾਲਾ ਮਣੀ ਜਦੋਂ ਫੜ ਲੈਂਦੇ ਗੁੱਟ ਪੱਟੂ ਲਾਲ ਦੇ ਜਿੰਦਾ। ਜਲਾਲਪੁਰੀਆ ਪਾਲਾ ਵੀ ਰੇਡਰ ਨੂੰ ਭੱਜਣ ਨਹੀਂ ਦਿੰਦਾ। ਸੁਲਤਾਨ ਸ਼ਮਸਪੁਰੀਆ ਵੀ ਇੱਕ ਮੈਚ ਵਿੱਚ ਰੇਡਾਂ ਅਠਾਈ ਅਠਾਈ ਪਾਉਂਦਾ। ਫਰਿਆਦ ਸਾਕਰਪੁਰੀਆ ਵੀ ਰੇਡਰਾਂ ਨੂੰ ਜੱਫੇ ਕਹਿ ਕਹਿ ਲਾਉਂਦਾ। ਮੰਨਾ ਤੇ ਦੁੱਲਾ ਛੇਤੀ ਹੱਥ ਨਹੀਂ ਧਰਾਉਂਦੇ। ਲੱਖਾ ਕਾਜੂ ਬੱਬੂ ਲਾਲਾ ਜੱਫੇ ਸਿਰਾ ਕਰਵਾਉਂਦੇ। ਕਾਲਾ ਧੂਰ ਕੋਟੀਆ ਤੇ ਭੂਰੀ ਛੰਨਾ ਵਿੱਚ ਜੋਰਿਆ ਨਿਰਾ। ਹਰਿਆਣੇ ਵਾਲਾ ਸੀਲੂ ਅੱਜ ਕੱਲ ਕਰਵਾਉਂਦਾ ਆ ਸਿਰਾ। ਹਰਿਆਣੇ ਵਾਲਾ ਸੀਲੂ ਅੱਜ ਕੱਲ ਕਰਵਾਉਂਦਾ ਆ ਸਿਰਾ।
ਚੱਲ ਸੁਣਾ ਦੇ ਵੀ ਇੱਕ ਅੱਧਾ ਹੋਰ ਫੇਰ।
ਦੁਨੀਆ ਫੈਣਾ ਕੀਤੀ ਯਾਰੋ ਬਿੱਟੂ ਦਗਾਲ ਨੇ, ਰੇਲ ਗੱਡੀ ਨੂੰ ਜਾਂਦ ਕੀਤਾ ਸੁੱਖੇ ਭੰਡਾਲ ਨੇ। ਮੰਗੀ ਕਰ ਦਿੰਦਾਗਾ ਚੱਕੇ ਜਾਂ ਭੱਜੇ ਜਾਂਦੇ ਟਰਾਲੇ ਦੇ। ਸਲਮਾਨ ਖਾਨ ਨੂੰ ਮਾਤ ਪਾਉਂਦਿਆ ਮਿੱਤਰਾ ਐਕਸ਼ਨ ਪਾਲੇ ਦੇ। ਸਲਮਾਨ ਖਾਨ ਨੂੰ ਮਾਤ ਪਾਉਂਦਿਆ ਮਿੱਤਰਾ ਐਕਸ਼ਨ ਪਾਲੇ ਦੇ। ਸਾਹਮਣੇ ਕਹਿੰਦੇ ਆਕਾਸ਼ ਕਬੱਡੀ ਪਾ ਰਿਹਾ ਹੈ ਰਜਾਪੁਰ ਵਾਲਾ, ਜਾਫੀ ਕਹਿੰਦੇ ਚਾਰੇ। ਲੈ ਵੀ ਕਾਲੇ ਬੂਲੇ ਵਾਲਿਓ, ਗਵਾਂਢੀ ਪਿੰਡ ਹੈ ਆਈ ਵੇੜੀ ਸਰਨਾ, ਤੁਹਾਡਾ ਅੱਧਾ ਪਿੰਡ ਆਇਆ ਓਏ। ਦੂਜੇ ਪਾਸੇ ਆਕਾਸ਼, ਇੱਕ ਪਾਸੇ ਕਾਲੇ ਬੂਲੇ ਵਾਲਾ, ਦੂਜੇ ਪਾਸੇ ਆਕਾਸ਼। ਇਹ ਕਹਿੰਦੇ ਆਕਾਸ਼ ਆ ਮੇਰੇ ਮਿੱਤਰੋ, ਇਹ ਤਾਂ ਪਿਆਰ ਕਹਿੰਦੇ ਨੰਨੂ ਦੇ ਨਾਲ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਾਲੇ ਬੂਲੇ ਵਾਲਾ ਚੋਪਰ ਫੇਰ ਤਿਆਰ
ਆਓ ਕਹਿੰਦੇ ਸੱਤੇ ਹੁਣਾਂ ਦੇ ਪੇਂਡੂ ਐ।